ਬਾਬਾ ਜੀ ਦਾ ਜਿਹੜਾ ਮੰਦਿਰ ਹੈ ਨਾ, ਝਿੜੀ ਸਥਾਨ ਹੈ, ਪ੍ਰਾਚੀਨ ਸਥਾਨ ਹੈ। ਇਹ ਕੋਈ 675 ਸਾਲ ਹੋ ਗਿਆ ਇਹ ਮੰਦਿਰ ਨੂੰ ਬਣਿਆ। ਤੇ ਬਾਬਾ ਜੀ ਜਿਹੜੇ ਨੇ ਔਰ ਬੂਆ ਦਾਤੀ, ਇਹ ਇਹਨਾਂ ਦਾ ਪਿੱਛੇ ਨਿਵਾਸ ਸਥਾਨ ਜਿਹੜਾ ਹੈ ਅਗਾਰਕੋਟ ਹੈ।
ਜੀ।
ਉੱਥੋਂ ਬਾਬਾ ਜੀ ਨੇ ਮਾਤਾ ਵੈਸ਼ਨੋ ਦੀ ਭਗਤੀ ਕਰਕੇ ਤੇ ਉੱਥੋਂ ਇਹਨਾਂ ਨੂੰ ਮਤਲਬ ਸਾਰਾ ਜੀਵਨ ਇਹਨਾਂ ਦੀ ਭਗਤੀ ਕੀਤੀ ਮਾਤਾ ਵੈਸ਼ਨੋ ਨੇ। ਇਹਨਾਂ ਦਾ ਇਹੋ ਹੀ ਸੀ ਪ੍ਰਾਰਥਨਾ ਕਿ ਮਾਤਾ ਵੈਸ਼ਨੋ ਮੈਨੂੰ ਦਰਸ਼ਨ ਦੇਵੇ, ਤੇ ਫਿਰ ਮਾਤਾ ਵੈਸ਼ਨੋ ਨੇ ਲਾਸਟ ਇਹਨਾਂ ਨੂੰ ਦਰਸ਼ਨ ਜਿਹੜੇ ਦਿੱਤੇ ਤੇ ਬਾਬਾ ਜੀ ਨੇ ਉਹਨਾਂ ਦੀ ਪਰਿਕਰਮਾ ਕਰਕੇ ਤੇ ਉਹਨਾਂ ਦੀ ਬੰਦਨਾ ਕੀਤੀ। ਤੇ ਫਿਰ ਮਾਤਾ ਜੀ ਜਿਹੜੀ ਵੈਸ਼ਨੋ ਸਨ, ਉਹ ਕਹਿੰਦੀ, "ਭਗਤਾ, ਤੂੰ ਬਹੁਤ ਭਗਤੀ ਕੀਤੀ ਹੈ ਤੇ ਮੰਗ, ਮੇਰੇ ਕੋਲ ਕੀ ਚਾਹੀਦਾ ਤੈਨੂੰ?" ਤੇ ਬਾਬਾ ਜੀ ਕਹਿੰਦੇ, "ਮੈਂ ਜੋ ਮਾਤਾ ਮੰਗਿਆ, ਮੈਂ ਤਾਂ ਦਰਸ਼ਨ ਮੰਗਦਾ ਸੀ, ਉਹ ਤੁਸੀਂ ਦੇ ਤੇ ਬਸ ਮੈਨੂੰ ਹੋਰ ਕੁਛ ਨਹੀਂ ਚਾਹੀਦਾ।" ਫਿਰ ਉਹਨਾਂ ਕਿਹਾ, "ਨਹੀਂ, ਕੁਛ ਤੇ ਮੰਗ।" ਫਿਰ ਬਾਬਾ ਜੀ ਨੇ ਕਿਹਾ, "ਮੈਨੂੰ ਤੇ ਰੋਜ਼ ਹੀ ਤੁਹਾਡੇ ਦਰਸ਼ਨ ਚਾਹੀਦੇ।" ਉਹਦੇ ਇਵਜ਼ ਵਿੱਚ ਫਿਰ ਮਾਤਾ ਵੈਸ਼ਨੋ ਜਿਹੜੀ ਸੀ, ਉਹ ਇਹਨਾਂ ਦੀ ਬੱਚੀ ਬਣ ਕੇ 5 ਸਾਲ ਰਹੀ। ਸਾਰੇ ਭਾਰਤ ਵਰਸ਼ ਤੋਂ, ਕਿਤੋਂ ਜ਼ਿਆਦਾ ਕਿਤੋਂ ਘੱਟ, ਲੇਕਿਨ ਪੂਰੇ ਭਾਰਤ ਵਰਸ਼ ਤੋਂ ਲੋਕੀ ਇੱਥੇ ਮੱਥਾ ਟੇਕਣ ਆਉਂਦੇ ਨੇ ਬੂਆ ਦਾਤੀ ਬਾਬਾ ਜੀ ਦਾ, ਮੰਨਦੇ ਨੇ ਇਹਨਾਂ ਨੂੰ, ਔਰ ਜਿਹੜੀਆਂ ਆਪਣੀ ਸੁੱਖਣਾ ਕਰਦੇ ਨੇ, ਸਭ ਪੂਰੀਆਂ ਹੋ ਜਾਂਦੀਆਂ ਨੇ। ਬਾਬਾ ਜੀ ਇੱਥੇ ਆਪਣੇ ਉਹ ਬਿਰਾਜਮਾਨ ਨੇ ਇਸ ਮੰਦਿਰ ਦੇ ਅੰਦਰ ਤੇ ਆਪਣੇ ਭਗਤਾਂ ਨੂੰ ਆਸ਼ੀਰਵਾਦ ਦਿੰਦੇ ਨੇ, ਜੋ ਵੀ ਲੋਕੀ ਇੱਥੇ ਆਉਂਦੇ ਨੇ ਔਰ ਉਹਨਾਂ ਦੀ ਮਨੋਕਾਮਨਾ ਪੂਰਨ ਹੁੰਦੀਆਂ ਨੇ। ਬਹੁਤ ਸਾਰੀਆਂ ਜਾਤੀਆਂ, ਸੈਂਕੜੇ ਜਾਤੀਆਂ ਜਿਹੜੀਆਂ ਨੇ, ਉਹਨਾਂ ਦੇ ਬੂਆ ਬਾਬਾ ਜੀ ਕੁਲ ਦੇਵਤਾ ਨੇ ਤੇ ਇਸ ਕਰਕੇ ਸਾਰੀਆਂ ਜਾਤੀਆਂ ਜਿਹੜੀ ਇੱਥੇ ਆਣ ਕੇ ਮੰਨਦੀਆਂ ਨੇ ਬੂਆ ਬਾਬਾ ਜੀ ਨੂੰ। ਤੇ ਖਾਸ ਕਰ ਜਿਹੜੇ ਮਹਿਰਾ ਬਰਾਦਰੀ ਹੈ, ਬ੍ਰਾਹਮਣ ਬਰਾਦਰੀ ਹੈ, ਖੱਤਰੀ ਬਰਾਦਰੀ, ਰੋੜੇ ਬਰਾਦਰੀ, ਇਹ ਬਹੁਤ ਬਰਾਦਰੀ ਜਿਹੜੀ ਨਾ ਬਾਬਾ ਜੀ ਨੂੰ ਹੀ ਮੰਨਦੀ ਨੇ।
The city headline ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਜੰਮੂ ਤੋਂ 18 ਕਿਲੋਮੀਟਰ ਕਰੀਬ ਦੇ ਉੱਤੇ ਮੰਦਿਰ ਹੈ ਬੂਆ ਕੌੜੀ ਦਾ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਬੂਆ ਬਾਬਾ ਜੀ ਦਾ ਮੰਦਿਰ ਹੈ, ਇਤਿਹਾਸਿਕ ਮੰਦਿਰ ਹੈ, ਕਾਫੀ ਸਾਲ ਪੁਰਾਤਨ ਜਿਹੜਾ ਮੰਦਿਰ ਹੈ, ਉਹਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਝਿੜੀ ਦਰਬਾਰ ਦੀਆਂ। ਕਾਹਨਾ ਚੱਕ ਦੇ ਵਿੱਚ ਝਿੜੀ ਦਰਬਾਰ ਹੈ। ਆਪਾਂ ਜਿਹੜੇ ਉੱਥੋਂ ਦੇ ਪੁਜਾਰੀ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਮਹਾਨਤਾ ਹੈ ਮੰਦਿਰ ਦੀ ਤੇ ਕਿੱਥੋਂ ਕਿੱਥੋਂ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚਦੀਆਂ ਨੇ। ਸੋ ਤੁਹਾਨੂੰ ਦੱਸ ਦਈਏ ਕਿ ਮੰਦਿਰ ਦੇ ਵਿੱਚ ਬੜੀ ਕਿਰਪਾ ਹੈ ਬੂਆ ਬਾਬਾ ਜੀ ਤੇ। ਇਹ ਮਹੰਤ ਇੱਥੋਂ ਦੇ ਬੈਠੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਦਾ ਕੀ ਕਹਿਣਾ ਹੈ ਤੇ ਕਿੰਨੀ ਕੁ ਸੰਗਤ ਕਿੱਥੋਂ ਕਿੱਥੋਂ ਆਂਦੀ ਏ। ਤਾਂ ਮੇਰੇ ਵੱਲੋਂ ਤੇ ਮੇਰੀ ਟੀਮ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀ ਤੇ ਲੋਹੜੀ ਦੀ ਵੀ ਮੁਬਾਰਕਬਾਦ ਹੋਵੇ, ਕਿਉਂਕਿ ਬੂਆ ਬਾਬਾ ਜੀ ਦੇ ਨਾਲ ਜਿਹੜਾ ਇਹ ਪਿਆਰ ਕਰਦਾ ਹੈ, ਉਹ ਸਾਰੇ ਇੱਥੇ ਤਿਉਹਾਰ ਜਿਹੜਾ ਇਹ ਖੁਸ਼ੀਆਂ ਚਾਵਾਂ ਨਾਲ ਮਨਾਉਂਦੇ। ਆਪਾਂ ਗੱਲਬਾਤ ਕਰਦੇ ਹਾਂ, ਇੱਥੋਂ ਦੇ ਮਹੰਤ ਜੀ ਨੇ, ਜਿਹੜੇ ਕਹਿੰਦੇ ਨੇ ਪੁਜਾਰੀ, ਆਪਣਾ ਉਹਨਾਂ ਨਾਲ ਗੱਲਬਾਤ ਕਰਦੇ, ਕੀ ਕਹਿਣਾ। ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਕੀ ਨਾਮ ਜੇ?
ਮੇਰਾ ਨਾਮ ਗੁਸਾਈ ਜਗਦੀਸ਼ ਲਾਲ ਹੈ।
ਸੋ ਮਹੰਤ ਜੀ, ਬਾਬਾ ਜੀ ਦੇ ਦਰਬਾਰ ਬਾਰੇ ਦੱਸੋ ਕਿ ਕਿੰਨੀ ਸਾਲ ਪੁਰਾਣਾ ਪੁਰਾਤਨ ਮੰਦਿਰ ਹੈ ਤੇ ਕਿੰਨੀ ਕੁ ਮਹਾਨਤਾ ਤੇ ਕਿੱਥੋਂ ਕਿੱਥੋਂ ਸੰਗਤਾਂ ਜਿਹੜੀਆਂ ਤੇ ਨਤਮਸਤਕ ਹੁੰਦੀਆਂ?
ਬਾਬਾ ਜੀ ਦਾ ਜਿਹੜਾ ਮੰਦਿਰ ਹੈ ਨਾ, ਝਿੜੀ ਸਥਾਨ ਹੈ, ਪ੍ਰਾਚੀਨ ਸਥਾਨ ਹੈ। ਇਹ ਕੋਈ 675 ਸਾਲ ਹੋ ਗਿਆ ਇਹ ਮੰਦਿਰ ਨੂੰ ਬਣਿਆ। ਤੇ ਬਾਬਾ ਜੀ ਜਿਹੜੇ ਨੇ ਔਰ ਬੂਆ ਦਾਤੀ, ਇਹ ਇਹਨਾਂ ਦਾ ਪਿੱਛੇ ਨਿਵਾਸ ਸਥਾਨ ਜਿਹੜਾ ਹੈ ਅਗਾਰਕੋਟ ਹੈ ਜੀ। ਉੱਥੋਂ ਬਾਬਾ ਜੀ ਨੇ ਮਾਤਾ ਵੈਸ਼ਨੋ ਦੀ ਭਗਤੀ ਕਰਕੇ ਤੇ ਉੱਥੋਂ ਇਹਨਾਂ ਨੂੰ ਮਤਲਬ ਸਾਰਾ ਜੀਵਨ ਇਹਨਾਂ ਦੀ ਭਗਤੀ ਕੀਤੀ ਮਾਤਾ ਵੈਸ਼ਨੋ ਨੇ। ਤੇ ਫਿਰ ਇਹਨਾਂ ਦਾ ਇਹੋ ਹੀ ਸੀ ਪ੍ਰਾਰਥਨਾ ਕਿ ਮਾਤਾ ਵੈਸ਼ਨੋ ਮੈਨੂੰ ਦਰਸ਼ਨ ਦੇਵੇ। ਤੇ ਫਿਰ ਮਾਤਾ ਵੈਸ਼ਨੋ ਨੇ ਲਾਸਟ ਇਹਨਾਂ ਨੂੰ ਦਰਸ਼ਨ ਜਿਹੜੇ ਦਿੱਤੇ ਤੇ ਬਾਬਾ ਜੀ ਨੇ ਉਹਨਾਂ ਦੀ ਪਰਿਕਰਮਾ ਕਰਕੇ ਤੇ ਉਹਨਾਂ ਦੀ ਬੰਦਨਾ ਕੀਤੀ। ਤੇ ਫਿਰ ਮਾਤਾ ਜੀ ਜਿਹੜੀ ਵੈਸ਼ਨੋ ਸਾਨੂੰ ਕਹਿੰਦੀ, ਭਗਤਾ ਤੂੰ ਬਹੁਤ ਭਗਤੀ ਕੀਤੀ ਹੈ ਤੇ ਮੰਗ ਮੇਰੇ ਕੋਲ ਕੀ ਚਾਹੀਦਾ ਤੈਨੂੰ? ਤੇ ਬਾਬਾ ਜੀ ਕਹਿੰਦੇ, ਮੈਂ ਜੋ ਮਾਤਾ ਮੰਗਿਆ, ਮੈਂ ਤਾਂ ਦਰਸ਼ਨ ਮੰਗਦਾ ਸੀ, ਉਹ ਤੁਸੀਂ ਦੇ ਤੇ ਬਸ ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਫਿਰ ਉਹਨਾਂ ਕਿਹਾ, ਨਹੀਂ, ਕੁਛ ਤੇ ਮੰਗ। ਫਿਰ ਬਾਬਾ ਜੀ ਨੇ ਕਿਹਾ, ਮੈਨੂੰ ਤੇ ਰੋਜ਼ ਹੀ ਤੁਹਾਡੇ ਦਰਸ਼ਨ ਚਾਹੀਦੇ। ਉਹਦੇ ਇਵਜ਼ ਵਿੱਚ ਫਿਰ ਮਾਤਾ ਵੈਸ਼ਨੋ ਜਿਹੜੀ ਸੀ, ਉਹ ਇਹਨਾਂ ਦੀ ਬੱਚੀ ਬਣ ਕੇ 5 ਸਾਲ ਰਹੀ। ਫਿਰ ਬਾਬਾ ਜੀ ਉੱਥੇ ਆਪਣਾ ਜੀਵਨ, ਜਿਹੜੇ ਬੱਚੀ ਆ ਗਈ, ਫਿਰ ਜਿਹੜੇ 4 ਸਾਲ ਉੱਥੇ ਰਹਿੰਦੇ ਨੇ, ਪੰਜਵਾਂ ਸਾਲ ਜਿਹੜਾ ਕਿ ਮਾਤਾ ਵੈਸ਼ਨੋ ਨੇ ਕਿਹਾ ਸੀ ਤੇਰੀ 5 ਸਾਲ ਉਮਰ ਹੈ ਬਾਬਾ ਜੀ ਨੂੰ। ਤੇ ਫਿਰ ਜਿਹੜੇ 4 ਸਾਲ ਹੋ ਗਏ ਤੇ ਪੰਜਵਾਂ ਸਾਲ ਜਿਹੜੇ ਲੱਗਾ ਤੇ ਬਾਬਾ ਜੀ ਉੱਥੋਂ ਆਪਣੇ ਭਰਾਵਾਂ ਨਾਲ ਨਾਰਾਜ਼ ਹੋ ਕੇ ਤੇ ਫਿਰ ਇੱਥੇ ਨਾਲ ਹੀ ਅੱਧੇ ਕਿਲੋਮੀਟਰ ਤੇ ਪੰਜੋੜ ਪਿੰਡ ਹੈ, ਇੱਥੇ ਆਣ ਕੇ ਉਹ ਕੁੱਲੀ ਬਣਾ ਕੇ, ਜਿਹੜੀ ਘਾਸ ਫੂਸ ਦੀ ਹੁੰਦੀ ਹੈ, ਉਹਦੇ ਉੱਤੇ ਬਣਾ ਕੇ ਰਹੇ। ਤੇ ਤਲਾਅ ਦੇ ਉੱਤੇ ਉਹਨਾਂ ਨੂੰ ਮਤਲਬ ਜਗ੍ਹਾ ਮਿਲੀ ਸੀ ਜੰਮੂ ਦੇ ਰਾਜਾ ਕੋਲੋਂ ਹਲ ਚਲਾਉਣ ਵਾਸਤੇ। ਤੇ ਬਾਬਾ ਜੀ ਨੇ ਉੱਥੇ ਤਲਾਅ ਤੇ ਹਲ ਚਲਾਈ। ਇਹ ਤਲਾਅ ਵੀ ਬਾਬਾ ਜੀ ਨੇ ਆਪਣੇ ਹੱਥੀਂ ਬਣਾਇਆ ਤੇ ਬਣਾ ਕੇ ਉਸ ਵੇਲੇ ਪਾਣੀ ਦੀ ਬੜੀ ਜ਼ਰੂਰਤ ਹੁੰਦੀ ਸੀ ਤੇ ਜਿੱਥੇ ਵੀ ਲੋਕੀ ਬੈਠਦੇ ਉੱਥੇ ਤਲਾਅ ਬਣਾ ਲੈਣਾ ਤੇ ਭਾਈ ਚਲੋ ਪਾਣੀ ਬਾਰਿਸ਼ ਦਾ ਹੋਏਗਾ ਇਕੱਠਾ ਅਸੀਂ ਇਸਤੇਮਾਲ ਕਰਾਂਗੇ। ਤੇ ਉਹ ਫਿਰ ਉੱਥੋਂ ਬਾਬਾ ਜੀ ਨੇ ਆਪਣੇ ਉਹ ਲਗਾ ਕੇ ਗੰਦਮ, ਤੇ ਜਦੋਂ ਗੰਦਮ ਤਿਆਰ ਹੋਈ ਤੇ ਰਾਜਾ ਨੂੰ ਦੇਣਾ ਸੀ 25%, 75% ਆਪ ਲੈਣਾ ਸੀ। ਜਿਹੜੇ ਉਹਨਾਂ ਦੇ ਕਰਮਚਾਰੀ ਆਏ, ਉਹਨਾਂ ਸਾਰੀ ਭਰਨੇ ਸ਼ੁਰੂ ਕਰ ਦਿੱਤੀ। ਬਾਬਾ ਜੀ ਉਹਦੇ ਤੇ ਉਹਨਾਂ ਨਾਲ ਕਹਿੰਦੇ ਭਈ ਭਾਈ ਮੇਰਾ ਹਿੱਸਾ ਮੈਨੂੰ ਦਿਓ, ਤੁਸੀਂ ਜ਼ਬਰਦਸਤੀ ਨਾ ਕਰੋ। ਥੋੜ੍ਹੀ ਜ਼ਬਰਦਸਤੀ ਕਰ ਰਹੇ ਸਨ। ਫਿਰ ਬਾਬਾ ਜੀ ਨੇ ਸੋਚਿਆ ਵੀ ਇਹ ਤੇ ਬਹੁਤ ਬੰਦੇ ਨੇ, 30-40 ਬੰਦੇ ਆਏ ਸਨ। ਤੇ ਬਾਬਾ ਜੀ ਨੇ ਫਿਰ ਉੱਥੇ ਉਹਨਾਂ ਨੂੰ ਕਿਹਾ ਵੀ ਮੈਂ ਇਸ ਤਰ੍ਹਾਂ ਕਣਕ ਨਹੀਂ ਖਾਣ ਦੇਗਾ, ਮੈਂ ਬੜੀ ਮਿਹਨਤ ਨਾਲ ਕਮਾਈ ਹੈ। ਉਹਨਾਂ ਫਿਰ ਉੱਥੇ ਆਪਣਾ ਇਹਨਾਂ ਕੋਲ ਕਟਾਰਾ ਸੀ, ਜਿਹਨੂੰ ਅਸੀਂ ਕਿਰਚ ਵੀ ਕਹਿੰਦੇ ਹਾਂ, ਉਹ ਇਹਨਾਂ ਦੇ ਕੋਲ ਰੱਖਦੇ ਸਨ। ਉਹ ਫਿਰ ਇਹਨਾਂ ਉੱਥੇ ਉਹਨਾਂ ਦੇ ਉਸ ਦਾਣੇ ਦੇ ਬੋਹਲ ਤੇ ਖੜੇ ਹੋ ਕੇ ਇਹਨਾਂ ਕਿਹਾ, ਮੈਂ ਇਸ ਤਰ੍ਹਾਂ ਨਹੀਂ ਖਾਣ ਦੇਗਾ, ਆਪਣਾ ਖੂਨ ਤੇ ਆਪਣਾ ਮਾਸ ਮਿਲਾ ਕੇ ਦਿਆਂਗਾ, ਤੁਸੀਂ ਖਾ ਸਕੋ ਤੇ ਖਾ ਲਿਓ। ਫਿਰ ਉਹ ਬਾਬਾ ਜੀ ਨੇ ਉੱਥੇ ਉਸ ਬੋਹਲ ਦੇ ਉੱਤੇ ਆਪਣੇ ਆਪ ਨੂੰ ਕਿਰਚ ਮਾਰੀ ਤੇ ਆਪਣਾ ਸਰੀਰ ਤਿਆਗਤਾ ਉੱਥੇ। ਤੇ ਉਹ ਤਿਆਗਤਾ, ਉਹ ਫਿਰ ਕਣਕ ਜਿਹੜੀ ਸੀ ਉਹ ਖੂਨ ਨਾਲ ਲੱਥਪੱਥ ਹੋ ਗਈ ਤੇ ਬਾਬਾ ਜੀ ਦੀ ਲਾਸ਼ ਪੈ ਗਈ। ਫਿਰ ਉਸੇ ਵੇਲੇ ਜਿਹੜੇ ਜਿੰਨੇ ਲੋਕੀ ਆਏ ਸੀ, ਉਹਨਾਂ ਨੂੰ ਬ੍ਰਾਹਮਣ ਹੱਤਿਆ ਲੱਗ ਗਈ ਤੇ ਉਹਨਾਂ ਦਾ ਸਰੀਰ ਜਲਣਾ ਸ਼ੁਰੂ ਹੋ ਗਿਆ। ਫਿਰ ਉਹਨਾਂ ਨੇ ਪੰਡਤ ਨੂੰ ਪੁੱਛਿਆ ਤੇ ਪੰਡਤ ਨੇ ਉਹਨਾਂ ਨੂੰ ਕਿਹਾ ਭਈ ਇਹਨਾਂ ਦੀ ਸਰੀਰ ਜਿਹੜਾ ਹੈ ਬਾਬਾ ਜੀ ਦਾ, ਇਸ ਨੂੰ ਕਿਸੇ ਦਰਖਤ ਦੇ ਤਣੇ ਵਿੱਚ ਬੰਦ ਕਰ ਦਿਓ। ਫਿਰ ਉੱਥੋਂ ਉਹਨਾਂ ਦਾ ਉੱਥੇ ਐਡਾ ਦਰਖਤ ਨਹੀਂ ਸੀ ਕੋਈ, ਇੱਥੇ ਝਿੜੀ ਸਥਾਨ ਦੇ ਵਿੱਚ ਇੱਕ ਸਿੰਬਲ ਦਾ ਦਰਖਤ ਸੀ ਬਹੁਤ ਵੱਡਾ। ਫਿਰ ਉਹ ਜਿਹੜੇ ਜਿਹੜੇ ਕਰਮਚਾਰੀ ਆਏ ਸਨ, ਉਹਨਾਂ ਉਹਦੇ ਸਿੰਬਲ ਦੇ ਦਰਖਤ ਦੇ ਵਿੱਚ ਉਹ ਗੋਲ ਬਣਾ ਕੇ ਨਾ, ਘੋਲ ਬਣਾ ਕੇ ਤੇ ਉਹ ਖੋਲ ਬਣਾ ਕੇ ਉਹਦੇ ਵਿੱਚ ਬੰਦ ਕਰਤਾ ਇਹਨਾਂ ਸਰੀਰ ਤੋਂ ਉਠਾ ਕੇ ਉੱਥੇ। ਫਿਰ ਬੂਆ ਦਾਤੀ ਜਿਹੜੀ ਸੀ ਨੇ ਕੰਨਿਆ ਮਾਤਾ ਵੈਸ਼ਨੋ ਬਣੀ ਦੀ, ਉਹ ਫਿਰ ਉਸਨੇ ਜਿਹੜੇ ਪਿਤਾ ਜੀ ਸ਼ਾਮ ਤੱਕ ਨਹੀਂ ਘਰ ਗਏ ਤੇ ਉਹ ਫਿਰ ਉਹਨਾਂ ਨੇ ਉੱਥੇ ਲੈਣ ਵਾਸਤੇ ਪਤਾ ਜਾਂਦੀ ਹੈ ਤੇ ਉੱਥੇ ਅੱਗੇ ਲੋਕੀ ਦੱਸਦੇ ਨੇ। ਫਿਰ ਉੱਥੋਂ ਉਹਨਾਂ ਨੇ ਦਾਣੇ ਉਠਾਉਂਦੀਆਂ ਤੇ ਉਠਾ ਕੇ ਤੇ ਦਾਣੇ ਨੂੰ ਕਹਿੰਦੇ ਵੀ ਜਿੱਥੇ ਮੇਰਾ ਪਿਤਾ ਨਾ ਛਪਾਇਆ ਉੱਥੇ ਚਲੋ। ਉਹ ਫਿਰ ਦਾਣੇ ਉੱਡ ਕੇ ਤੇ ਇੱਥੇ ਝਿੜੀ ਆ ਗਏ, ਸਿੰਬਲ ਦੇ ਬੂਟੇ ਨਾਲ ਟਕਰਾਏ। ਉਹ ਸਿੰਬਲ ਦੇ ਬੂਟੇ ਨਾਲ ਟਕਰਾਏ, ਫਿਰ ਉਹਨਾਂ ਦੇਖਿਆ ਢੱਕਣਾ ਲੱਗਾ ਸੀ, ਖੋਲ ਕੇ ਤੇ ਫਿਰ ਬਾਬਾ ਜੀ ਦੀ ਚਿਤਾ ਇੱਥੇ ਬਣਾਈ ਹੈ, ਜਿਹੜਾ ਮੰਦਿਰ ਬਣਿਆ ਹੈ ਇੱਥੇ ਚਿਤਾ ਬਣਾ ਕੇ ਤੇ ਉਹ ਉਹਨਾਂ ਨੂੰ ਅਗਨ ਦਾ ਦਿੱਤਾ। ਜਿਹੜੇ ਅੱਗ ਭੜਕੀ ਤੇ ਜਿਹੜੇ ਲੋਕੀ ਨਾਲ ਆਏ ਸਨ ਬੂਆ ਦਾਤੀ ਦੇ, ਉਹ ਵੀ ਨਾਲ ਸਨ, ਉਹਨਾਂ ਸਾਰੀ ਉਹਨਾਂ ਦੀ ਮਦਦ ਨਾਲ ਸਾਰਾ ਕੰਮ ਹੋਇਆ। ਫਿਰ ਉਹ ਬੂਆ ਦਾਤੀ ਜਿਹੜੀ ਸੀ, ਇਹ ਕੰਨਿਆ ਬੂਆ ਬਾਬਾ ਜੀ ਮਾਤਾ ਵੈਸ਼ਨੋ ਬਣੀ ਸੀ। ਫਿਰ ਇਹ 5 ਸਾਲ ਦੀ ਸੀ ਉਸ ਵੇਲੇ ਇਹਨਾਂ ਫਿਰ ਕੁੱਦ ਕੇ ਤੇ ਜਿਹੜੇ ਅਗਨੀ ਭਖੀ ਸੀ ਉਹਦੇ ਉਸੇ ਵਿੱਚ ਵੜ ਕੇ ਤੇ ਬਾਬਾ ਜੀ ਨਾਲ ਹੀ ਸਮਾ ਗਈ ਉਹਦੀ ਤੇ ਪਿਓ ਧੀ ਦੀ ਇੱਕੋ ਚਿਤਾ ਬਣ ਗਈ। ਉਹਦੇ ਬਾਅਦ ਫਿਰ ਇਹ ਮੰਦਿਰ ਬਣ ਗਿਆ। ਹੁਣ ਮੰਦਿਰ ਬਣਿਆ 675 ਸਾਲ ਹੋ ਗਿਆ। ਸਾਰੇ ਭਾਰਤ ਵਰਸ਼ ਤੋਂ, ਕਿਤੋਂ ਜ਼ਿਆਦਾ ਕਿਤੋਂ ਘੱਟ, ਲੇਕਿਨ ਪੂਰੇ ਭਾਰਤ ਵਰਸ਼ ਤੋਂ ਲੋਕੀ ਇੱਥੇ ਮੱਥਾ ਟੇਕਣ ਆਉਂਦੇ ਨੇ ਬੂਆ ਦਾਤੀ ਬਾਬਾ ਜੀ ਦਾ, ਮੰਨਦੇ ਨੇ ਇਹਨਾਂ ਨੂੰ। ਉਹ ਜਿਹੜੀਆਂ ਆਪਣੀ ਸੁੱਖਣਾ ਕਰਦੇ ਨੇ, ਸਭ ਪੂਰੀਆਂ ਹੋ ਜਾਂਦੀਆਂ ਨੇ। ਬਾਬਾ ਜੀ ਇੱਥੇ ਆਪਣੇ ਉਹ ਬਿਰਾਜਮਾਨ ਨੇ ਇਸ ਮੰਦਿਰ ਦੇ ਅੰਦਰ ਤੇ ਆਪਣੇ ਭਗਤਾਂ ਨੂੰ ਆਸ਼ੀਰਵਾਦ ਦਿੰਦੇ। ਜੋ ਵੀ ਲੋਕੀ ਇੱਥੇ ਆਉਂਦੇ ਨੇ ਔਰ ਉਹਨਾਂ ਦੀ ਮਨੋਕਾਮਨਾ ਪੂਰਨ ਹੁੰਦੀ ਹੈ ਜਲਦੀ ਕੋਲੋਂ ਜਲਦੀ। ਔਰ ਬਹੁਤ ਸਾਰੀਆਂ ਜਾਤੀਆਂ, ਸੈਂਕੜੇ ਜਾਤੀਆਂ ਜਿਹੜੀਆਂ ਨੇ, ਉਹਨਾਂ ਦੇ ਬੂਆ ਬਾਬਾ ਜੀ ਕੁਲ ਦੇਵਤਾ ਨੇ ਤੇ ਇਸ ਕਰਕੇ ਸਾਰੀਆਂ ਜਾਤੀਆਂ ਜਿਹੜੀ ਇੱਥੇ ਆਣ ਕੇ ਮੰਨਦੀਆਂ ਨੇ ਬੂਆ ਬਾਬਾ ਜੀ ਨੂੰ। ਤੇ ਖਾਸ ਕਰ ਜਿਹੜੇ ਮਹਿਰਾ ਬਰਾਦਰੀ ਹੈ, ਬ੍ਰਾਹਮਣ ਬਰਾਦਰੀ ਹੈ, ਖੱਤਰੀ ਬਰਾਦਰੀ, ਰੋੜੇ ਬਰਾਦਰੀ, ਇਹ ਬਹੁਤ ਬਰਾਦਰੀ ਜਿਹੜੀ ਨਾ ਇਹ ਬਾਬਾ ਜੀ ਨੂੰ ਹੀ ਮੰਨਦੀ ਨੇ।
ਸੋ ਫਿਰ ਕਿੱਥੋਂ ਕਿੱਥੋਂ ਸੰਗਤਾਂ ਆਉਂਦੀਆਂ ਤੇ ਸੰਗਤਾਂ ਨੂੰ ਇੱਕ ਵਾਰੀ ਵਧਾਈ ਦੇ ਦਿਓ ਲੋਹੜੀ ਦੀਆਂ ਤੇ ਨਵੇਂ ਸਾਲ ਦੀ ਵੀ ਮੁਬਾਰਕਬਾਦ ਦੇ ਦਿਓ, ਕਿਉਂਕਿ ਬੂਆ ਬਾਬਾ ਦੇ ਦਰਬਾਰ ਦੇ ਆਣ ਕੇ ਖੁਸ਼ੀਆਂ ਲੈ ਕੇ ਜਾਂਦੇ ਨੇ।
ਅਸੀਂ ਤੇ ਇਹੋ ਹੀ ਕਹਿੰਦੇ ਹਾਂ ਕਿ ਬੂਆ ਦਾਤੀ ਦੇ ਦਰਬਾਰ ਨਵੇਂ ਸਾਲ ਦੀ ਬੂਆ ਦਾਤੀ ਬਾਬਾ ਜੀ ਨੂੰ ਵੀ ਤੇ ਸੰਗਤਾਂ ਨੂੰ ਵੀ ਸਾਰਿਆਂ ਨੂੰ, ਤੇ ਅਸੀਂ ਬੂਆ ਬਾਬਾ ਜੀ ਅੱਗੇ ਇਹੋ ਹੀ ਪ੍ਰਾਰਥਨਾ ਕਰਦੇ ਹਾਂ ਕਿ ਜਿੰਨੀ ਵੀ ਤੁਹਾਡੇ ਸੰਗਤ ਦਰਬਾਰ ਆਂਦੀ ਏ, ਸਭ ਦੀ ਮਨੋਕਾਮਨਾ ਪਿੱਛੇ ਵੀ ਪੂਰੀਆਂ ਕਰਦੀਆਂ, ਅੱਗੇ ਨਵੇਂ ਸਾਲ 'ਚ ਵੀ ਪੂਰੀਆਂ ਕਰੋ। ਲੋਕਾਂ ਤੋਂ ਖੁਸ਼ੀਆਂ ਦੀ ਝੋਲੀਆਂ ਭਰ ਕੇ, ਆਪਣੀ ਮੁਰਾਦਾਂ ਦੀਆਂ ਝੋਲੀਆਂ ਭਰ ਕੇ ਜਾਣ ਤੇ ਬੂਆ ਜੀ ਦੇ ਨਾਰੇ ਜੈਕਾਰੇ ਕਰਨ ਤੇ ਆਪਣੇ ਦਰਬਾਰ ਆਉਣ ਤੇ ਮੱਥੇ ਟੇਕਣ ਆਣ ਕੇ। ਤੇ ਅਸੀਂ ਤੁਹਾਨੂੰ ਵੀ ਕਹਿੰਦੇ ਹਾਂ ਕਿ ਤੁਸੀਂ ਵੀ ਖੂਬ ਬੂਆ ਬਾਬਾ ਜੀ ਦਾ ਨਾਂ ਵਿਸਤਾਰ ਕਰੋ, ਲੋਕਾਂ ਨੂੰ ਪਤਾ ਲੱਗੇ ਬੂਆ ਬਾਬਾ ਜੀ ਦਾ, ਉਹ ਵੀ ਆਉਣ ਲੋਕੀ ਜਿਹੜੇ ਬਾਕੀ ਉਹਨਾਂ ਨੇ ਵੀ ਮਨੋਕਾਮਨਾ ਪੂਰਨ ਹੋਣ ਇੱਥੇ ਦਰਬਾਰ ਵਿੱਚ ਆਣ ਕੇ। ਬੋਲ ਸਾਚੇ ਦਰਬਾਰ ਕੀ ਜੈ।
ਉਹ ਗੱਲਬਾਤ ਕੀਤੀ ਹੈ ਜੀ ਮਹੰਤ ਜੀ ਨੇ ਇੱਥੋਂ ਦੇ, ਉਹਨਾਂ ਨੇ ਕਿਹਾ ਜੀ ਬੜਾ ਪੁਰਾਤਨ ਮੰਦਿਰ ਹੈ ਤੇ ਸੰਗਤਾਂ ਜਿਹੜੀਆਂ ਦੂਰੋਂ ਦੂਰੋਂ ਇੱਥੇ ਪਹੁੰਚਦੀਆਂ ਨੇ ਤੇ ਬੂਆ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਨਵੇਂ ਸਾਲ ਦੀ ਵੀ ਵਧਾਈ ਦਿੱਤੀ ਹੈ ਤੇ ਨਾਲ ਦੀ ਨਾਲ ਲੋਹੜੀ ਦੀ ਵੀ ਵਧਾਈ ਦਿੱਤੀ ਹੈ ਸਾਰੀਆਂ ਸੰਗਤਾਂ ਨੂੰ ਜਿਹੜੀਆਂ ਘਰ ਬੈਠੇ ਆ ਦੇਖ ਰਹੀਆਂ ਨੇ। ਸੋ ਬੂਆ ਬਾਬਾ ਜੀ, ਸਾਰੀਆਂ ਸੰਗਤਾਂ ਤੇ ਹੀ ਮਿਹਰਾਂ ਭਰਿਆ ਹੱਥ ਰੱਖੋ, ਕਿਉਂਕਿ ਤੁਹਾਡੇ ਦਰਬਾਰ ਦੇ ਉੱਤੇ ਕਿਸੇ ਚੀਜ਼ ਦਾ ਘਾਟਾ ਨਹੀਂ। ਐਦਾਂ ਹੀ ਸਾਰੀਆਂ ਸੰਗਤਾਂ ਦੇ ਉੱਤੇ ਮਿਹਰਾਂ ਭਰਿਆ ਹੱਥ ਰੱਖੋ। ਸੋ ਤੁਹਾਨੂੰ ਦਰਸ਼ਨ ਕਰਾਏ ਅੱਜ ਝਿੜੀ ਦਰਬਾਰ ਦੇ, ਜੰਮੂ ਤੋਂ 18 ਕਿਲੋਮੀਟਰ ਦੀ ਦੂਰੀ ਤੇ ਹੈ ਤੇ ਬੜਾ ਪੁਰਾਤਨ ਮੰਦਿਰ ਹੈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਜਿੰਨੇ ਵੀ ਬੂਆ ਬਾਬਾ ਜੀ ਦੇ ਭਗਤ ਨੇ ਉਹ ਜ਼ਰੂਰ ਇੱਥੇ ਇੱਕ ਵਾਰ ਆਣ ਕੇ ਨਤਮਸਤਕ ਹੋਣ ਤੇ ਬੂਆ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਜਾਣ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, J&K, Jhiri.